ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੀ ਵੀਡੀਓ ਬਈ ਮਨਰੇਗਾ ਦੇ ਵਿੱਚ ਜਿਹੜੇ ਕੰਮ ਕਰ ਰਹੇ ਆ ਉਹਨਾਂ ਲਈ ਆ। ਦੇਖੋ, ਜਦੋਂ ਤੁਹਾਨੂੰ ਹੈ ਨਾ ਕਿਤੇ ਵੀ ਕੋਈ ਕੰਮ ਚਾਹੀਦਾ ਹੁੰਦਾ ਗਾ, ਕਿਉਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਬਹੁਤ ਕੁਛ ਖੱਟ ਸਕਦੇ ਹੁੰਦੇ ਹਾਂ, ਪਰ ਸਾਨੂੰ ਚੱਲਣਾ ਦਿਮਾਗ ਨਾਲ ਪੈਂਦਾ ਹੁੰਦਾ। ਇੱਕ ਤਾਂ ਸਾਡਾ ਏਕਾ ਨਹੀਂ ਹੈਗਾ ਜਮਾਂ ਹੀ। ਅਸੀਂ ਮਾੜਾ ਮੋਟਾ ਏਕਾ ਰੱਖੀਏ। ਜੇ ਇੱਕ ਵਾਰੀ ਕਿਸੇ ਨੂੰ ਇੱਕ ਨੂੰ ਕੰਮ ਮਿਲ ਗਿਆ ਤਾਂ ਉਹ ਖੁਸ਼ ਹੈ, ਦੂਜੇ ਨਾਲ ਧੱਕਾ ਹੁੰਦਾ ਹੋਈ ਜਾਵੇ, ਕੋਈ ਚੱਕਰ ਨਹੀਂ ਗਾ। ਜਦੋਂ ਉਹਦੇ 'ਤੇ ਆ ਡੰਡਾ ਟਿਕਦਾ ਗਾ, ਫਿਰ ਦੂਜੇ ਨੂੰ ਮਿਲ ਜਾਂਦਾ, ਦੂਜੇ ਨੂੰ ਹੁੰਦਾ ਵੀ ਮੇਰੇ ਨਾਲ ਕੋਈ ਨਹੀਂ। ਇਹ ਅਸੀਂ ਤਾਂ ਹੀ ਘਾਟਾ ਖਾਈ ਜਾਂਦੇ ਹਾਂ। ਇਹ ਜਿੰਨੇ ਵੀ ਮਨਰੇਗਾ ਦੇ ਵਿੱਚ ਕਾਮੇ ਨੇ, ਉਹ ਤਾਂ ਹੀ ਬਹੁਤ ਵੱਡਾ ਘਾਟਾ ਖਾਂਦੇ ਨੇ। ਤੁਸੀਂ ਬਈ ਏਕਾ ਰੱਖਿਆ ਕਰੋ, ਇੱਕ ਦੂਜੇ ਬਾਰੇ ਸੋਚਿਆ ਕਰੋ, ਇੱਕ ਬੇਈਮਾਨੀ ਨਾ ਦਿਲ 'ਚ ਰੱਖਿਆ ਕਰੋ ਵੀ ਫਲਾਨਾ ਮਰਦਾ ਮਰੇ, ਮੈਂ ਜਿਉਂਦਾ ਰਹਾਂ, ਉਹਦੇ ਵਾਲਾ ਹੱਕ ਮੇਰੇ ਕੋਲ ਆ। ਜੇ ਕਿਸੇ ਦਾ ਹੱਕ ਨਾ ਖਾਇਆ ਕਰੋ। ਹੱਕ ਖਾਣਾ ਮਹਾਂ ਪਾਪ ਹੈ ਦੁਨੀਆ 'ਤੇ। ਜ਼ਿੰਦਗੀ ਕੁਛ ਨਹੀਂ ਹੈਗੀ, ਜ਼ਿੰਦਗੀ ਬਹੁਤ ਘੱਟ ਹੈ ਇੱਥੇ। ਇਹ ਨਹੀਂ ਪਤਾ ਕਿਹੜੇ ਵੇਲੇ ਦੁਨੀਆ ਨੂੰ ਛੱਡ ਕੇ ਤੁਰ ਜਾਣਾ। ਦੁਨੀਆ 'ਤੇ ਚੰਗੇ ਕੰਮ ਕਰਕੇ ਜਾਓ, ਤੁਹਾਨੂੰ ਲੋਕ ਯਾਦ ਰੱਖਣਗੇ, ਪਰਮਾਤਮਾ ਤੁਹਾਨੂੰ ਅੱਗੇ ਬਹੁਤ ਵੱਡਾ ਫਲ ਦੇਊਗਾ। ਹੁਣ ਮੈਂ ਤੁਹਾਨੂੰ ਦੱਸਦਾ ਵੀ ਨੋਟ ਕਰ ਲਓ, ਜਿਹੜੇ ਵੀ ਬੰਦੇ ਮਨਰੇਗਾ ਦੇ ਵਿੱਚ ਕੰਮ ਕਰਦੇ ਆ, ਤੁਸੀਂ ਚੁੱਪ ਕਰਕੇ ਜਾਓ। 15 ਦਿਨ ਜਦੋਂ ਤੁਹਾਨੂੰ ਪਤਾ ਪਹਿਲਾਂ ਵੀ ਸਾਨੂੰ ਕੰਮ ਚਾਹੀਦਾ, ਤੁਸੀਂ 15 ਦਿਨ ਪਹਿਲਾਂ ਇੱਕ ਐਪਲੀਕੇਸ਼ਨ ਲਿਖਾਓ। ਐਪਲੀਕੇਸ਼ਨ ਲਿਖਾ ਕੇ ਉੱਥੇ ਤੁਸੀਂ ਦੇ ਕੇ ਆਓ ਵੀ ਸਾਨੂੰ ਜੀ ਕੰਮ ਚਾਹੀਦਾ ਗਾ, ਅਸੀਂ ਵਿਹਲੇ ਬੈਠੇ ਹਾਂ, ਸਾਡਾ ਹੱਕ ਬਣਦਾ ਗਾ, ਸਾਨੂੰ 100 ਦਿਨ ਗੌਰਮੈਂਟ ਦੀ ਪਾਲਿਸੀ ਆ, ਸਾਨੂੰ ਕੰਮ ਦਿੱਤਾ ਜਾਵੇ। 15 ਦਿਨ ਪਹਿਲਾਂ ਕਿਉਂ? 15 ਦਿਨ ਫਿਰ ਤੁਹਾਨੂੰ ਉਹ ਵੇਟ ਵੀ ਲਾ ਸਕਦੇ ਆ ਵੀ ਜੀ ਇਹ ਕੰਮ ਅਸੀਂ ਪਾਸ ਕਰਾਇਆ ਜਾਂ ਅਸੀਂ ਕਢਾਇਆ ਜਾਂ ਅਸੀਂ ਗਾਹਾਂ ਭੇਜਿਆ, ਕਿਸੇ ਤਰ੍ਹਾਂ ਦੀ ਵੀ ਆਲ ਮਟੋਲ ਦੇਖੋ ਉਹ ਤੁਹਾਨੂੰ ਕਰ ਸਕਦੇ ਆ। 15 ਦਿਨ ਪਹਿਲਾਂ ਐਪਲੀਕੇਸ਼ਨ ਉੱਥੇ ਲਿਖ ਕੇ ਦਿਓ, ਉਹਦੀ ਰਸੀਵ ਲਓ, ਉਹਨਾਂ ਤੋਂ ਰਸੀਦ ਲਓ, ਉਹਨਾਂ ਨੂੰ ਕਹੋ ਵੀ ਸਾਨੂੰ ਇੱਕ ਰਸੀਦ ਦਿਓ। ਦੇਖੋ, ਉਹ ਤੁਹਾਨੂੰ ਰਸੀਦ ਦੇਣ ਦੇ ਪਾਬੰਦ ਰਹਿਣਗੇ, ਉੱਥੇ ਡਰਿਆ ਨਾ ਕਰੋ। ਉਹਨਾਂ ਨੂੰ ਇਹ ਗੱਲ ਕਿਹਾ ਕਰੋ ਵੀ ਸਾਨੂੰ ਭਾਈ ਇਹ ਜਿਹੜੀ ਤੁਹਾਨੂੰ ਅਸੀਂ ਐਪਲੀਕੇਸ਼ਨ ਦਿੱਤੀ ਹੈ, ਇਹਦੀ ਸਾਨੂੰ ਰਸੀਦ ਦਿਓ। ਉਹ ਰਸੀਦ ਨੂੰ ਸਾਂਭ ਕੇ ਰੱਖੋ। ਅਗਰ ਤੁਹਾਨੂੰ 100 ਦਿਨ ਕੰਮ ਨਹੀਂ ਮਿਲਦਾ ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਗਾ, ਤੁਹਾਨੂੰ ਉਹਦਾ ਭੱਤਾ ਮੈਂ ਦਵਾਊਂਗਾ। ਵੀ ਉਹ ਚੀਜ਼ ਨੂੰ ਤੁਸੀਂ ਰਸੀਦ ਨੂੰ, ਯਾਨੀ ਕਿ ਉਹਨਾਂ ਦਾ ਰਸੀਦ ਨਹੀਂ ਤੁਸੀਂ ਭੁੱਲਣਾ ਹੈਗਾ। ਐਪਲੀਕੇਸ਼ਨ ਦੇਣ ਮੌਕੇ ਉਹਨਾਂ ਨੂੰ ਕਹੋ ਵੀ ਸਾਨੂੰ ਰਸੀਦ ਦਿਓ ਭਾਈ। ਫਿਰ ਉਹ ਤੁਹਾਡੇ ਕੋਲੋਂ ਪਤਾ ਉਹ ਕੀ ਬਹਾਨੇ ਦੇ ਵਿੱਚ ਮੋਰੀ 'ਚ ਨਿਕਲ ਜਾਂਦੇ ਆ ਵੀ ਤੁਸੀਂ ਕਿਹੜਾ ਜੀ ਆ ਕੇ ਸਾਨੂੰ ਕਿਹਾ ਗਾ, ਤੁਸੀਂ ਕਿਹੜਾ ਸਾਨੂੰ ਕੋਈ ਐਪਲੀਕੇਸ਼ਨ ਦਿੱਤੀ ਆ ਵੀ ਸਾਨੂੰ ਕੰਮ ਦਿਓ, ਅਸੀਂ ਤੁਹਾਡੇ ਨਾਂ ਲਿਖਣ ਗਏ ਸੀਗੇ, ਤੁਸੀਂ ਤਾਂ ਸਾਨੂੰ ਨਾਂ ਨਹੀਂ ਲਿਖਿਆ ਜੀ, ਅਸੀਂ ਤੁਹਾਡੇ ਪਿੰਡ ਗਏ ਸੀਗੇ ਜਾਂ ਅਸੀਂ ਪਿੰਡ ਤੁਹਾਨੂੰ ਕਿਹਾ ਸੀਗਾ। ਕਿਸੇ ਵੀ ਕੋਈ, ਮੈਂ ਇਹ ਆਪਦੇ ਪਿੰਡ ਲਈ ਨਹੀਂ ਕਹਿੰਦਾ, ਮੈਂ ਸਾਰਿਆਂ ਲਈ, ਜਿੰਨੇ ਵੀ ਦੇਖੋ ਮੈਂ ਬਹੁਤ ਡੇਲੀ ਦੇਖਦਾ ਗਾ ਧੱਕਾ ਹੋ ਰਿਹਾ ਲੋਕਾਂ ਨਾਲ। ਕੋਈ ਕਹਿੰਦਾ ਮੈਨੂੰ ਕੰਮ ਨਹੀਂ ਮਿਲਿਆ, ਕੋਈ ਕਹਿੰਦਾ ਮੈਨੂੰ ਘੱਟ ਮਿਲਿਆ, ਕੋਈ ਕਹਿੰਦਾ ਮੇਰੇ ਨਾਲ ਜਿੱਦ ਹੋ ਰਹੀ ਆ। ਤੁਸੀਂ ਬਈ ਇਹ ਚੀਜ਼ਾਂ 'ਤੇ ਰਿਹਾ ਨਾ ਕਰੋ, ਆਪਦੀ ਐਪਲੀਕੇਸ਼ਨ ਲਿਖਿਓ। 10 ਜਾਣੇ ਇਕੱਠੇ ਲਿਖ ਸਕਦੇ ਹੋ, 10 ਜਾਣੇ ਐਪਲੀਕੇਸ਼ਨ ਦੇ ਆਓ ਆਪਦੇ ਨਾਂ ਪਾ ਕੇ। ਇੱਕ ਜਾਣਾ ਇੱਕ ਨੇ ਦੇ ਕੇ ਆਉਣਾ, ਕਾਨੂੰਨ ਸਾਰਿਆਂ ਲਈ ਇੱਕ ਆ। ਦੇਖੋ, ਕਿਸੇ ਨਾਲ ਧੱਕਾ ਨਹੀਂ ਹੋ ਸਕਦਾ ਇੱਥੇ, ਪਰ ਸਾਨੂੰ ਕੁਛ ਨਾ ਕੁਛ ਆਪਦੇ ਦਿਮਾਗ ਤੋਂ ਵੀ ਕੰਮ ਲੈਣਾ ਪੈਣਾ ਗਾ। ਅਸੀਂ ਇਸੇ ਤਰ੍ਹਾਂ ਹੀ ਦੱਬੇ ਜਾ ਰਹੇ ਹਾਂ ਥੱਲੇ। ਐਪਲੀਕੇਸ਼ਨ ਲਿਖਾਓ, ਐਪਲੀਕੇਸ਼ਨ ਲਿਖਾ ਕੇ ਦਫ਼ਤਰ ਦਿਓ ਇਹਨਾਂ ਦੇ ਐਪਲੀਕੇਸ਼ਨ, ਦਫ਼ਤਰ ਦੇ ਕੇ ਉਹਨਾਂ ਤੋਂ ਇੱਕ ਰਸੀਦ ਲਓ, ਰਸੀਦਾਂ ਨੂੰ ਸਾਂਭ ਕੇ ਰੱਖੋ। ਕੱਲ੍ਹ ਨੂੰ ਉਹ ਰਸੀਦਾਂ ਨੂੰ ਲਾ ਕੇ ਆਪਾਂ ਇਹਨਾਂ ਦੇ ਦਫ਼ਤਰ ਅਪਲਾਈ ਕਰਿਆ ਕਰਾਂਗੇ ਵੀ ਭਾਈ ਸਾਨੂੰ ਇਹਦਾ ਭੱਤਾ ਦਿੱਤਾ ਜਾਵੇ, ਸਾਡਾ ਹੱਕ ਸੀਗਾ ਇਹ ਸਾਡਾ, ਸਾਨੂੰ ਕੰਮ ਇਹ ਮਿਲਿਆ ਨਹੀਂ ਗਾ, ਆਹ ਦੇਖੋ ਸਾਡੀਆਂ ਰਸੀਦਾਂ ਨੇ, ਆਹ ਮੌਕੇ ਅਸੀਂ ਕੰਮ ਮੰਗਿਆ ਗਾ। ਠੀਕ ਹੈ ਜੀ, ਇਹ ਗੱਲਾਂ ਨੂੰ ਨੋਟ ਕਰ ਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।